ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਆ ਨਕਲੀ ਸੰਤਾਂ ਦੀ ਗੱਲ ਬਾਅਦ ਵਿੱਚ ਕਰਦੇ ਆਂ, ਪਹਿਲਾਂ ਅਸਲੀ ਗੱਲ ਆਪਾਂ ਸਮਝ ਲਈਏ। ਗੁਰੂ ਸਾਹਿਬ ਵਚਨ ਕਰਦੇ ਨੇ ਆਨੰਦ ਸਾਹਿਬ ਦੀ ਪਾਠ ਵਿੱਚ, ਅਖੀਰਲੀਆਂ ਪੌੜੀਆਂ ਵਿੱਚ, ਐ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜੱਗ ਮੇ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜੱਗ ਮੇ ਆਇਆ। ਪਰਮਾਤਮਾ ਨੇ ਆ ਸਾਡਾ ਜਿਹੜਾ ਸਰੀਰ ਆ ਹੱਡ ਮਾਸ ਦਾ, ਇਹਦੇ ਵਿੱਚ ਜੋਤ ਰੱਖੀ ਆ ਆਪਦੀ। ਜਿਵੇਂ ਬਲਬ ਹੁੰਦਾ ਕਮਰੇ ਵਿੱਚ, ਬਲਬ ਛੋਟਾ ਜਿਹਾ ਹੁੰਦਾ, ਚਾਨਣ ਉਹਦਾ ਸਾਰੇ ਕਮਰੇ ਵਿੱਚ ਹੁੰਦਾ। ਇਸ ਤਰ੍ਹਾਂ ਜੋਤ ਆ ਸਿਰਫ ਹੱਥ ਦੇ ਗੂਠੇ ਜਿੱਡੀ ਆ, ਜਿਹੜੀ ਪਰਮਾਤਮਾ ਨੇ ਸਰੀਰ ਵਿੱਚ ਰੱਖੀ ਆ। ਉਹਦੀ ਤਾਕਤ ਸਾਰੇ ਸਰੀਰ ਵਿੱਚ ਵਾ, ਪੈਰਾਂ ਤੋਂ ਲੈ ਕੇ ਸਿਰ ਤੱਕ। ਹੁਣ ਗੱਲ ਸਮਝਣ ਵਾਲੀ ਇਹ ਆ ਵੀ ਜੋਤ ਰੱਖੀ ਕਿੱਥੇ ਵਾ ਸਰੀਰ ਵਿੱਚ, ਚਾਹੀਦੀ ਕਿੱਥੇ ਵਾ, ਆਹ ਗੱਲ ਸਮਝਣੀ ਜ਼ਰੂਰੀ ਆ। ਜਿਹੜੇ ਅਸੀਂ ਜੀਵ ਅਲਪੱਗ ਜੀਵਾਂ 84 ਲੱਖ ਜੂਨਾਂ 'ਚ ਫਸੇ ਹੋਏ ਆ, ਸਾਡੇ ਸਰੀਰ ਵਿੱਚ ਜੋਤ ਧੁੰਨੀ ਦੇ ਥੱਲੇ ਹੁੰਦੀ ਆ, ਜਿੱਥੇ ਰੀੜ੍ਹ ਦੀ ਹੱਡੀ ਸਮਾਪਤ ਹੁੰਦੀ ਆ ਉੱਥੇ ਇਹ ਜੋਤ ਹੁੰਦੀ ਆ। ਉੱਥੇ ਮੂਲਾਧਾਰ ਇੱਕ ਚੱਕਰ ਵਾ, ਉਹ ਚੱਕਰ ਦੇ ਥੱਲੇ ਹੁੰਦੀ ਹੈ। 15 ਭਗਤ, ਦੂਜੇ ਤੀਜੇ ਚੌਥੇ ਗੁਰੂ, ਇਹਨਾਂ ਦੀ ਵੀ ਜੋਤ ਇੱਥੇ ਹੀ ਸੀ, ਪਰ ਉਹ ਸਿਮਰਨ ਦੇ ਜ਼ੋਰ ਨਾਲ ਸਿਮਰਨ ਕਰਕੇ ਇਸ ਜੋਤ ਨੂੰ ਇੱਥੇ ਲੈ ਗਏ ਜਿੱਥੇ ਆ ਸਾਡੇ ਸਿਰ ਦੇ ਵਾਲ ਘੁੰਮੇ ਹੁੰਦੇ ਹਨ। ਇਹਨੂੰ ਸਹਸਤਰ ਚੱਕਰ ਕਿਹਾ ਜਾਂਦਾ। ਇਹਦੇ ਵਿੱਚ ਵਿੱਚ ਦੋਨਾਂ ਚੱਕਰਾਂ ਦੇ ਵਿੱਚ 5 ਚੱਕਰ ਹੋਰ ਨੇ। ਇਹ ਜੋਤ ਸਿਮਰਨ ਦੇ ਜ਼ੋਰ ਨਾਲ ਉੱਪਰ ਨੂੰ ਜਾਂਦੀ ਆ। ਬਸ ਆਹੀ ਸਾਡਾ ਮਨੁੱਖਾ ਜਨਮ ਦਾ ਕੰਮ ਵਾ। 15 ਭਗਤਾਂ ਨੇ ਇਸ ਜੋਤ ਨੂੰ ਸਿਮਰਨ ਦੇ ਜ਼ੋਰ ਨਾਲ ਉੱਪਰ ਲੈ ਗਏ, ਦੂਜੇ ਤੀਜੇ ਚੌਥੇ ਗੁਰੂ ਵੀ ਲੈ ਗਏ।
ਗੁਰੂ ਨਾਨਕ ਸਾਹਿਬ ਜਿਹੜੇ ਸੱਚਖੰਡ ਚੋਂ ਰੂਹਾਂ, ਪਵਿੱਤਰ ਰੂਹਾਂ ਪਰਉਪਕਾਰ ਕਰਨ ਆਉਂਦੀਆਂ, ਪਰਮਾਤਮਾ ਦੇ ਹੁਕਮ 'ਚ ਇਸ ਧਰਤੀ ਤੇ ਆਉਂਦੀਆਂ ਨੇ, ਉਹਨਾਂ ਦੀ ਜੋਤ ਪਹਿਲਾਂ ਹੀ ਇੱਥੇ ਹੁੰਦੀ ਆ ਸਿਰ ਵਿੱਚ। ਗੁਰੂ ਨਾਨਕ ਸਾਹਿਬ ਦੀ ਜਿਵੇਂ ਜੋਤ ਸੀ, ਉਹ ਸਿਰਫ ਪਰਉਪਕਾਰ ਕਰਨ ਆਉਂਦੇ ਆ, ਪਰਉਪਕਾਰ ਕਰਕੇ ਮੁੜ ਜਾਂਦੇ ਆ। ਉਹ 84 ਲੱਖ ਜੂਨਾਂ 'ਚ ਨਹੀਂ ਹੁੰਦੇ, ਸਿਰਫ ਹੁਕਮ 'ਚ ਆਉਂਦੇ ਆ, ਹੁਕਮ 'ਚ ਮੁੜ ਜਾਂਦੇ ਆ। ਸਾਡਾ ਕੰਮ ਇਹੀ ਆ, ਬਸ ਅਸੀਂ ਸਿਮਰਨ ਦੇ ਜ਼ੋਰ ਨਾਲ ਇਸ ਜੋਤ ਨੂੰ ਸਿਰ 'ਚ ਲੈ ਕੇ ਜਾਣਾ। ਹੁਣ ਸਿਮਰਨ ਕੀ ਆ? ਗੁਰੂ ਸਾਹਿਬ ਤੋਂ ਪੁੱਛੀਏ, ਮਹਾਰਾਜ ਸਿਮਰਨ ਕੀ ਆ? ਉਹ ਕਹਿੰਦੇ RAM ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਧਰੂ ਨੇ ਕਿਵੇਂ ਜਪਿਆ? ਗੁਰੂ ਨੇ ਕਹਿਤਾ RAM RAM, ਆ ਜੜ੍ਹਾਂ 'ਚ ਬਹਿ ਜਾ ਦਰਖਤ ਦੀਆਂ 'ਚ, RAM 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 ਕਰੀ ਚੱਲ। ਪਤਾ ਨਹੀਂ 3, 4, 5 ਸਾਲ ਲੱਗ ਗਏ ਹੋਣੇ ਆ, ਬੈਠਾ ਰਾਮ ਰਾਮ ਕਰੀ ਗਿਆ। ਰਿਜ਼ਲਟ ਸਾਡੇ ਸਾਹਮਣੇ ਆ, ਹਜ਼ਾਰਾਂ ਸਾਲਾਂ ਬਾਅਦ ਵੀ ਅਸੀਂ ਉਹਦੀਆਂ ਬਾਤਾਂ ਪਾਉਂਦੇ ਆ। ਪ੍ਰਹਲਾਦ ਨੇ ਵੀ ਐਵੇਂ ਹੀ ਜਪਿਆ, ਰਾਮ ਰਾਮ ਕਰੀ ਗਿਆ। ਉਹਦੇ ਪਿਓ ਨੇ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਬਚਾਉਂਦਾ ਰਿਹਾ। ਰਿਜ਼ਲਟ ਸਾਡੇ ਸਾਹਮਣੇ ਆ। ਬਸ ਆਹੀ ਸਿਮਰਨਾ ਜਿਹੜਾ ਗੁਰੂ ਨੇ ਸਾਨੂੰ ਸ਼ਬਦ ਦਿੱਤਾ। ਹੁਣ ਜੇ ਅਸੀਂ ਸਿੱਖ ਮਾਂ ਜਿਹੜੇ ਅਸੀਂ ਜੇ ਗੱਲ ਕਰੇ, ਸਾਨੂੰ ਗੁਰੂ ਨੇ ਸ਼ਬਦ ਕਿਹੜਾ ਦਿੱਤਾ? ਵਾਹਿਗੁਰੂ। ਜਾਂ ਸਾਨੂੰ ਬਾਣੀ ਵੀ ਦਿੱਤੀ ਆ, ਬਾਣੀ ਵੀ ਸ਼ਬਦ ਰੂਪ ਆ। ਦਸਵੇਂ ਪਾਤਸ਼ਾਹ ਦੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਭਾਈ ਗੁਰਦਾਸ ਜੀ ਬਾਣੀ ਨੂੰ ਵੀ ਕੁੰਜੀ ਬਾਣੀ ਦਾ ਵਰ ਦਿੱਤਾ ਹੋਇਆ। ਹੁਣ ਇਹ ਜਾਂ ਤਾਂ ਅਸੀਂ ਬੈਠ ਕੇ ਬਾਣੀ ਪੜ੍ਹੀ ਜਾਈਏ ਆਰਾਮ ਨਾਲ, ਬਾਣੀ ਤੇਜ਼ ਨਹੀਂ ਪੜ੍ਹਨੀ, ਆਰਾਮ ਨਾਲ ਪੜ੍ਹਨੀ ਆ। ਜਾਂ ਬੈਠੇ ਵਾਹਿਗੁਰੂ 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 ਕਰੀ ਜਾਈਏ, ਜਾਂ ਮੂਲ ਮੰਤਰ ਬਾਰ-ਬਾਰ ਬਾਰ-ਬਾਰ ਪੜ੍ਹੀ ਜਾਈ ਕਰੀ ਜਾਈਏ, ਸਾਡਾ ਮਨੁੱਖਾ ਜਨਮ ਸਫਲ ਹੋਵੇਗਾ। ਪਰ ਅਸੀਂ ਖਲਾਰਾ ਬਹੁਤ ਪਾ ਲਿਆ। ਅਸੀਂ ਪ੍ਰਭਾਤ ਫੇਰੀਆਂ ਕੱਢਣ ਲੱਗ ਪਏ, ਅਸੀਂ ਨਗਰ ਕੀਰਤਨ ਕੱਢਣ ਲੱਗ ਪਏ, ਅਸੀਂ ਗੁਰਪੁਰਬ ਮਨਾਉਣ ਲੱਗ ਪਏ, ਅਸੀਂ ਕੀਰਤਨ ਕਰਨ ਲੱਗ ਪਏ, ਅਸੀਂ ਚੌਪਹਿਰੇ ਕਰਨ ਲੱਗ ਪਏ, ਅਸੀਂ ਲੜੀਆਂ ਚਲਾ ਲੀਆਂ, ਕੋਤਰੀਆਂ ਚਲਾ ਲੀਆਂ। ਇਹਦੇ ਵਿੱਚ ਸਾਡੇ ਤੋਂ ਮਰਿਆਦਾ ਨਹੀਂ ਰਹਿੰਦੀ। ਕੀਰਤਨ ਕਰਨਾ ਹੁਣ ਹਰੇਕ ਬੰਦਾ ਕੀਰਤਨ ਨਹੀਂ ਕਰ ਸਕਦਾ। 31 ਰਾਗਾਂ 'ਚ ਬਾਣੀ ਰਚੀ ਆ, ਸਾਨੂੰ ਰਾਗਾਂ ਬਾਰੇ ਗਿਆਨ ਨਹੀਂ, ਫਿਰ ਅਸੀਂ ਕੀਰਤਨ ਕਿਵੇਂ ਕਰਾਂਗੇ? ਰਾਗਾਂ ਨੂੰ ਛੱਡੋ, ਹੁਣ ਤਾਂ ਲੋਕਾਂ ਨੇ, ਇਸ ਨਕਲੀ ਸੰਤਾਂ ਨੇ ਗੁਰਬਾਣੀ ਵੀ ਛੱਡ ਦਿੱਤੀ, ਫਿਰ ਕਿਹੜੀ ਮਰਿਆਦਾ ਰਹਿ ਗਈ ਇਹਨਾਂ ਦੀ? ਗੁਰੂ ਸਾਹਿਬ ਕਹਿੰਦੇ ਰਹਿਤ ਬਿਨਾਂ ਨਾ ਸਿੱਖ ਕਹਾਵੇ, ਸਿੱਖ ਅਖਵਾਉਣ ਦੇ ਵੀ ਹੱਕਦਾਰ ਨਹੀਂ ਜੇ ਰਹਿਤ ਨਹੀਂ।
ਖੁਸ਼ੀ ਜਾਓ ਇਹਨਾਂ ਪ੍ਰੋਗਰਾਮਾਂ ਵਿੱਚ, ਪਰ ਇਹ ਭਰਮ ਨਾ ਪਾਲੋ ਵੀ ਅਸੀਂ ਬਹੁਤ ਵੱਡੇ ਸਿੱਖ ਬਣ ਗਏ। ਜੇ ਤੁਸੀਂ ਆਪਣਾ ਮਨੁੱਖਾ ਜਨਮ ਸਫਲ ਕਰਨਾ ਤਾਂ ਰਜਾਈ 'ਚ ਬੈਠੋ, ਬੁੱਕਲ ਮਾਰੋ, ਵਾਹਿਗੁਰੂ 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 ਕਰੀ ਚੱਲੋ, ਮੂਲ ਮੰਤਰ ਦਾ ਪਾਠ ਕਰੀ ਚੱਲੋ, ਜਾਂ ਨਿਤਨੇਮ ਕਰੋ। ਨਿਤਨੇਮ ਦਾ ਜ਼ਿਆਦਾ ਫਾਇਦਾ ਵਾ, ਕਿਉਂਕਿ ਗੁਰੂ ਦਾ ਹੁਕਮ ਹੈ। ਗੁਰੂ ਦਾ ਹੁਕਮ ਹੀ ਮਰਿਆਦਾ ਹੁੰਦੀ ਹੈ। ਗੁਰੂ ਦੇ ਹੁਕਮ ਤੋਂ ਪਰੇ ਕੋਈ ਮਰਿਆਦਾ ਨਹੀਂ। ਗੁਰੂ ਕਿਹੜਾ ਕੰਮ ਕਿਵੇਂ ਕਰਨਾ ਗੁਰੂ ਦੇ ਹੁਕਮ ਵਿੱਚ ਕਰਾਂਗੇ ਤਾਂ ਗੁਰਮਤਿ ਵਾ, ਜੇ ਅਸੀਂ ਆਪਣੀ ਮਰਜ਼ੀ ਨਾਲ ਕਰਾਂਗੇ ਤਾਂ ਮਨਮਤ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਨਕਲੀ ਸੰਤਾਂ ਨੇ ਬਹੁਤ ਸਿੱਖੀ ਦਾ ਨੁਕਸਾਨ ਕਰਤਾ। ਮੈਂ ਕਹਿੰਦਾ ਹਜ਼ਾਰਾਂ ਔਰੰਗਜ਼ੇਬ ਵੀ ਇੰਨਾ ਨੁਕਸਾਨ ਨਹੀਂ ਕਰ ਸਕਦੇ ਸੀ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਬਾਣੀ ਨਾਲੋਂ ਤੋੜ ਦਿੱਤਾ। ਇਹਨਾਂ ਨੂੰ ਗੁਰਬਾਣੀ ਤਾਂ ਬਾਣੀ ਗਾਉਣੀ ਆਉਂਦੀ ਨਹੀਂ, ਕੋਈ ਗੁਰਬਾਣੀ ਗਾਉਣੀ ਔਖੀ ਆ, ਰਾਗਾਂ ਵਿੱਚ ਵਾ ਬਾਣੀ, ਰਾਗਾਂ ਬਾਰੇ ਗਿਆਨ ਨਹੀਂ। ਇਹਨਾਂ ਨੇ ਸੰਤ ਵੀ ਪ੍ਰਗਟ ਹੋਣਾ ਸੀ, ਫਿਰ ਇਹਨਾਂ ਨੇ ਕੋਲੋਂ ਟੋਟਕੇ ਜੋੜ ਲਏ ਗੁਰਬਾਣੀ ਛੱਡ ਕੇ। ਆ ਜਿੰਨੇ ਇਹ ਕਿਸਾਨ ਨਕਲੀ ਸੰਤ ਨੇ, ਸਾਰੇ ਨਕਲੀ ਇਹ ਟੋਟਕੇ ਕੱਚੀ ਬਾਣੀ ਦੇ ਗਾਉਂਦੇ ਨੇ। ਗੁਰੂ ਸਾਹਿਬ ਇਹਨਾਂ ਨੂੰ ਆਨੰਦ ਸਾਹਿਬ ਦੇ ਪਾਠ ਵਿੱਚ ਸਿੱਖੀ ਵਿੱਚ ਕੱਚਾ ਆਖਦੇ ਨੇ, ਸਿੱਖੀ ਵਿੱਚ ਕੱਚੇ ਨੇ, ਕਿਉਂਕਿ ਮਰਿਆਦਾ ਨਹੀਂ ਹੈ। ਇਹਨਾਂ ਨੇ ਕੱਚੀ ਬਾਣੀ ਦਾ ਇੰਨਾ ਪਸਾਰਾ ਕਰ ਦਿੱਤਾ, ਸਧਾਰਨ ਵਿਅਕਤੀ ਤਾਂ ਛੱਡੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਨੂੰ 20-20 ਸਾਲ ਹੋ ਗਏ, ਐਡੇ ਐਡੇ ਦਾੜੇ ਨੇ, ਉਹ ਵੀ ਇਹਨਾਂ ਦੀ ਕੱਚੀ ਬਾਣੀ ਨੂੰ ਹੀ ਗੁਰਬਾਣੀ ਸਮਝੀ ਜਾਂਦੇ ਨੇ। ਇੰਨਾ ਨੇ ਪਸਾਰਾ ਕਰ ਦਿੱਤਾ, ਐਡਾ ਲੋਕਾਂ ਨੂੰ ਗੁਰਬਾਣੀ ਤੋਂ ਦੂਰ ਕਰ ਦਿੱਤਾ, ਕਿਉਂਕਿ ਸਿੱਖੀ ਨੂੰ ਖਤਮ ਕਰਨ ਵਾਸਤੇ ਸਿੱਖੀ ਦਾ ਦੁਸ਼ਮਣ ਸਮਝ ਗਿਆ ਵੀ ਇਹਨਾਂ ਨੂੰ ਬਾਣੀ ਨਾਲ ਤੋੜ ਦਿਓ, ਫਿਰ ਇਹ ਲੜਨ ਜੋਗੇ ਨਹੀਂ ਰਹਿਣੇ। ਇਹ ਫਿਰ 1.25 ਲੱਖ ਸੇ ਇੱਕ ਲੜਾਊ ਵਾਲੀ ਇਹਨਾਂ 'ਚ ਪਾਵਰ ਨਹੀਂ ਹੋਣੀ। ਜੇ ਕੱਚੀ ਬਾਣੀ ਗਾਉਣਗੇ, ਕੱਚੀ ਬਾਣੀ ਪੜ੍ਹਨਗੇ, ਫਿਰ ਢੰਡਰਿਆਂ ਵਾਲੇ ਵਾਂਗੂ 5-7 ਬੰਦੇ ਵੀ ਇਹਨੂੰ ਮੂਹਰੇ ਲਾ ਲੈਣਗੇ, ਜਿਵੇਂ ਢੰਡਰੀਆਂ ਵਾਲਾ ਲੱਗਿਆ, ਬਿਨਾਂ ਟਾਇਰ ਤੋਂ ਗੱਡੀ ਭਜਾ ਕੇ ਲਗਿਆ, ਜਾਨ ਬਚ ਗਈ, ਕਹਿੰਦਾ ਕਿਰਪਾ ਹੋ ਗਈ। ਸਟੇਜ ਤੇ ਬੈਠ ਕੇ ਗੱਲਾਂ ਕਰਨੀਆਂ, 1.25 ਲੱਖ ਸੇ ਇੱਕ ਲੜਾਊ, ਪੰਜਾਂ ਛਿਆਂ ਨੇ ਭਜਾ ਲਿਆ, ਕਿਉਂਕਿ ਅੰਦਰੋਂ ਕੱਚਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।